ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਜੋ ਵੀਰ ਆਪਾਂ ਪੱਗ ਦੀ ਉਹ ਵੀਡੀਓ ਲੈ ਕੇ ਆਏ ਜੀ, gurpreet laad ਜੋ ਪੰਜਾਬੀ ਮਾਡਲ ਆ ਵੀਰਾ, ਜਿਸ ਤਰ੍ਹਾਂ ਉਹਨੇ ਪੱਗ ਬੰਨੀ ਹੁੰਦੀ ਆ ਉਹ ਵਾਲੀ ਸ਼ੇਪ ਦੇ ਵਿੱਚ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਆ ਜੀ। ਪਹਿਲਾ ਲੜ ਸਿਰ ਦੇ ਸੈਂਟਰ ਚੋਂ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ। ਪੱਗ ਦੀ ਪੂਣੀ ਜਿਸ ਤਰ੍ਹਾਂ ਕੀਤੀ ਨੇ ਬਿਲਕੁਲ ਸਿੰਪਲ, ਉਸੇ ਤਰ੍ਹਾਂ ਹੀ ਉਸਨੂੰ ਲਿਆ ਕੇ ਬਿਨਾਂ ਕਿਸੇ ਸਫਾਈ ਤੋਂ ਸਿੰਪਲ ਪੇਚਾਂ ਦੇ ਵਿੱਚ ਵਲ ਪਾ ਕੇ ਅੰਗੂਠੇ ਨਾਲ ਮੋੜ ਕੇ ਲਗਾ ਦੇਣਾ ਹੈ। ਪੱਗ ਦੀ ਜੋ ਸ਼ੇਪ ਦੀ ਗੋਲਾਈ ਹੁੰਦੀ ਆ ਉਹ ਲਿਆਉਣ ਦੇ ਲਈ ਜੋ ਪਹਿਲਾਂ ਦੇਖ ਸਕਦੇ ਹੋ ਬੇਸ ਬੰਨ੍ਹ ਕੇ ਉੱਤੇ ਇੱਕ ਕੱਪੜਾ ਲਪੇਟਿਆ ਹੋਇਆ ਜੀ। ਇਹਦੇ ਨਾਲ ਕੀ ਆ, ਜੋ ਪੱਗ ਦੀ ਸ਼ੇਪ ਆ ਉਹ ਗੋਲਾਈ 'ਚ ਆ ਜਾਏਗੀ। ਲੜਾਂ ਵਾਲੇ ਪਾਸਿਓਂ ਜੋ ਲੜ ਰੱਖਣੇ ਆ ਸੈਮੀ ਪਟਿਆਲਾ ਤੋਂ ਵੀ ਘੱਟ ਥੱਲੇ ਲਿਆਉਣੇ ਨੇ, ਜਿਸ ਤਰ੍ਹਾਂ ਕਿ ਸੈਮੀ ਪਟਿਆਲਾ 'ਚ ਪਟਿਆਲਾ ਸ਼ਾਹੀ ਪੱਗ ਨੂੰ ਥ ਲੜ ਨੇ ਜੋ ਥੱਲੇ ਘੱਟ ਨੂੰ ਲਿਆਂਦੇ ਹੁੰਦੇ ਨੇ, ਬਿਲਕੁਲ ਨੇੜੇ ਨੇੜੇ ਰੱਖ ਕੇ ਸ਼ੇਪ ਆ ਜੋ ਉਹ ਗੋਲਾਈ ਦੇ ਵਿੱਚ ਲਾ ਦੇਣੀ ਆ। ਅਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਇਸ ਤਰ੍ਹਾਂ ਕੇ ਦੇਖ ਰਹੇ ਹੋ, ਨਾ ਤਾਂ ਪੂਣੀ ਨੂੰ ਸਾਫ਼ ਕਰਨਾ ਹੈ, ਜਿਸ ਤਰ੍ਹਾਂ ਇਹ ਲੜ ਲਗਾ ਰਹੇ ਹੋ ਬਿਲਕੁਲ ਨੂੰ ਉਸੇ ਤਰ੍ਹਾਂ ਥੋੜ੍ਹੀ ਜਿਹੀ ਸੈਟਿੰਗ ਕਰਕੇ ਵਲ ਪਾ ਕੇ ਉਸਨੂੰ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਨਾਲ ਦੀ ਨਾਲ ਜਿਸ ਜਿੱਧਰਲੇ ਪਾਸੇ ਵਲ ਪਾਏ ਨੇ ਨਾਲ ਨਾਲ ਮੋੜ ਦਿਓ, ਇਹਦੇ ਨਾਲ ਗੋਲਾਈ ਦੇ ਵਿੱਚ ਸ਼ੇਪ ਆ ਜਾਵੇਗੀ। ਪੱਗ ਦੀ ਜੋ ਲੈਂਥ ਆ ਜੀ ਉਹ ਸੱਤ ਮੀਟਰ ਦੀ ਹੈ। ਕੱਪੜਾ ਜੋ ਆ ਫੁੱਲ ਵੈਲ ਹੈ ਜੀ। ਜੇ ਜਿਹੜੇ ਵੀਰ ਰੂਬੀਆ ਬੰਨ੍ਹਦੇ ਆ ਜਾਂ ਜਿਨ੍ਹਾਂ ਦੀ ਫੁੱਲ ਵੈਲ ਦੀ ਸ਼ੇਪ ਆ ਜੋ ਛੋਟੀ ਬਣ ਜਾਂਦੀ ਆ ਅਤੇ ਉਹ ਰੂਬੀਆ ਪੱਗ ਬੰਨ੍ਹ ਸਕਦੇ ਆ ਜੀ। ਅਤੇ ਜਿਨ੍ਹਾਂ ਦੀ ਫੁੱਲ ਵੈਲ ਬੰਨ੍ਹਦੇ ਆ ਸਹੀ ਆ ਜਾਂਦੀ ਆ, ਉਹ ਫੁੱਲ ਵੈਲ ਰੱਖਣ। ਅਤੇ ਜਿਸ ਤਰ੍ਹਾਂ ਕਿ ਥੱਲੇ ਹਲਕਾ ਜਿਹਾ ਕੱਪੜਾ ਬੰਨ੍ਹਿਆ ਸੀ ਸ਼ੇਪ ਦੇਣ ਨੂੰ, ਅੱਧਾ ਕੁ ਮੀਟਰ ਦਾ ਕੱਪੜਾ ਸੀ, ਉਹਨੂੰ ਉਹਦੀ ਪੂਣੀ ਜਿਹੀ ਬਣਾ ਕੇ ਸਿੰਪਲ ਲਪੇਟਿਆ ਹੋਇਆ ਸੀਗਾ। ਜਿਸ ਤਰ੍ਹਾਂ ਇਹ ਦੇਖ ਰਹੇ ਹੋ ਉੱਪਰਲੀਆਂ ਟਰਨਾਂ ਨੇ ਬਿਲਕੁਲ ਨੇੜੇ ਨੇੜੇ ਰੱਖਣੀਆਂ ਨੇ ਜੀ।
ਇਹ ਜੋ ਪੱਗ ਆ ਇਹਨੂੰ ਬੰਨ੍ਹਣ ਨੂੰ ਟਾਈਮ ਵੀ ਬਹੁਤ ਘੱਟ ਲੱਗਦਾ ਜੀ। ਅਤੇ ਜਿਸ ਤਰ੍ਹਾਂ ਕਿ gurpreet laad ਜੋ ਪੰਜਾਬੀ ਮਾਡਲ ਆ ਭਾਈ, ਉਹਦੇ ਜਿਸ ਤਰ੍ਹਾਂ ਸ਼ੇਪ ਦੇ ਵਿੱਚ ਪੱਗ ਬੰਨੀ ਹੁੰਦੀ ਆ, ਉਹ ਸ਼ੇਪ ਦੀ ਅੱਜ ਵੀਡੀਓ ਆ ਜੀ, ਉਹ ਅਪਲੋਡ ਕੀਤੀ ਆ ਜੀ। ਅਤੇ ਬਹੁਤ ਜਿੰਨਾ ਵੀਰਾਂ ਨੇ ਬਹੁਤ ਜ਼ਿਆਦਾ ਮੈਸੇਜ ਕੀਤੇ ਵੀ ਇਹ ਵੀਡੀਓ ਪਾਓ, ਅਤੇ ਅੱਜ ਨਾਲ ਹੀ ਅੱਜ ਵੀਡੀਓ ਆ ਜੀ। ਅਤੇ ਬਾਕੀ ਜਿਨ੍ਹਾਂ ਵੀਰਾਂ ਨੇ ਹੋਰ ਵੀਡੀਓ ਬਾਰੇ ਕਿਹਾ ਵੀ ਉਹ ਵੀ ਜਲਦੀ ਅਪਲੋਡ ਕਰਾਂਗੇ। ਪੱਗ ਦੀ ਫਿਨਿਸ਼ਿੰਗ ਕਰਨ ਵੇਲੇ ਜਦੋਂ ਲਾਸਟ ਲੜ ਲਗਾਉਣ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਪੱਗ ਦੀ ਸ਼ੇਪ ਆ ਉਹਨੂੰ ਹਲਕਾ ਜਿਹਾ ਬਾਹਰ ਨੂੰ ਕੱਢ ਲੈਣਾ ਜੀ। ਲਾਸਟ ਲੜ ਜਿਹੜਾ ਲਗਾਉਣਾ ਜੀ ਉਹ ਬਿਲਕੁਲ ਜਿਸ ਤਰ੍ਹਾਂ ਕਿ ਲਾਸਟ ਲੜ ਹੈ ਬਿਲਕੁਲ ਉਸੇ ਤਰ੍ਹਾਂ ਲਗਾ ਦੇਣਾ, ਉਹਦੇ ਵਿੱਚ ਸਫਾਈ ਨਹੀਂ ਕਰਨੀ। ਬਸ ਲਾਸਟ ਪੇਜ ਦੇ ਵਿੱਚ ਵਲ ਪਾ ਕੇ ਉਸਨੂੰ ਬਿਲਕੁਲ ਸਿੱਧਾ ਜੋ ਹੈ ਲਗਾ ਦੇਣਾ ਹੈ।
ਵਾਹਿਗੁਰੂ ਸਤਿਨਾਮ ਸਤਿਨਾਮ ਸਤਿਨਾਮ
ਸਿੱਧਾ ਬਿਲਕੁਲ ਜੋ ਲਾਸਟ ਲੜ ਹੈ ਉਹਨੂੰ ਲਗਾ ਦੇਣਾ ਹੈ। ਉੱਪਰਲੇ ਪਾਸੇ ਜੋ ਸ਼ੇਪ ਆ ਉਹ ਹਲਕੀ ਜਿਹੀ ਜਿਸ ਤਰ੍ਹਾਂ ਦੇਖ ਰਹੇ ਹੋ ਗੋਲਾਈ 'ਚ ਕਰਕੇ ਥੱਲੇ ਬਿਠਾਉਣੀ ਆ। ਅਤੇ ਜੋ ਸਿਰ ਢੱਕਣ ਲਈ ਜੋ ਸਭ ਤੋਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਉੱਪਰ ਵੱਲ ਨੂੰ ਖੋਲ੍ਹ ਲੈਣਾ ਜੀ, ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਿਰ ਦੇ ਉੱਤੇ ਵਿਛਾ ਕੇ ਅੰਦਰਲੇ ਪਾਸੇ ਫੋਲਡ ਕਰ ਦੇਣਾ ਜੀ। ਪਿਛਲਾ ਲੜ ਲਗਾ ਦੇਣਾ ਅਤੇ ਜੋ ਵਲ ਪੇਚਾਂ ਦੇ ਵਿੱਚ ਪਾਏ ਆ ਉਹਨਾਂ ਨੂੰ ਬਿਲਕੁਲ ਨੇੜੇ ਨੇੜੇ ਕਰ ਦੇਣਾ ਜੀ।
ਸਤਿਨਾਮ ਸਤਿਨਾਮ।
ਉਮੀਦ ਆ ਵੀਡੀਓ ਪਸੰਦ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ।